ਸੰਤ ਨਿਰੰਕਾਰੀ ਸਤਸੰਗ ਬ੍ਰਾਂਚ ਗੋਇੰਦਵਾਲ ਸਾਹਿਬ ਵਿਖੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਡੋਨਰਾਂ ਨੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਖੂਨਦਾਨ ਕੀਤਾ। ਇਸ ਮੌਕੇ ਸੰਤ ਨਿਰੰਕਾਰੀ ਸਤਸੰਗ ਬ੍ਰਾਂਚ ਮੁਖੀ ਗੁਰਜੀਤ ਸਿੰਘ ਅਤੇ ਸੰਚਾਲਕ ਸ਼੍ਰੀ ਬਲਵੰਤ ਸਿੰਘ ਅਤੇ ਖੇਤਰੀ ਸੰਚਾਲਕ ਸ਼੍ਰੀ ਲਖਵਿੰਦਰ ਸਿੰਘ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਖੂਨਦਾਨ ਕੈਂਪ 1986 ਤੋਂ ਚੱਲ ਰਿਹਾ ਹੈ, ਜਿਸ ਵਿੱਚ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਸਵੈਮ ਇੱਕ ਡੋਨਰ ਦੇ ਰੂਪ ਵਿੱਚ ਖੂਨਦਾਨ ਕੀਤਾ। ਉਹਨਾਂ ਨੇ ਦੱਸਿਆ ਕਿ 1986 ਤੋਂ ਲੈ ਕੇ 2018 ਤੱਕ ਨਿਰੰਕਾਰੀ ਮਿਸ਼ਨ ਵੱਲੋਂ 5895 ਤੋਂ ਵੱਧ ਖੂਨਦਾਨ ਕੈਂਪ ਆਯੋਜਿਤ ਕੀਤੇ ਗਏ ਹਨ। ਆਓ ਦੇਖਦੇ ਹਾਂ ਸਾਡੇ ਪੱਤਰਕਾਰ ਸ਼ਮਸ਼ੇਰ ਸਿੰਘ ਦੀ ਵਿਸ਼ੇਸ਼ ਰਿਪੋਰਟ।
ਡਾਕਟਰ ਸਾਹਿਬ, ਆਪ ਜੀ ਇੱਥੇ ਬਤੌਰ ਇੱਕ ਡਾਕਟਰ ਦੀ ਸੇਵਾ ਨਿਭਾ ਰਹੇ ਹੋ। ਤੁਸੀਂ ਨਿਰੰਕਾਰੀ ਮਿਸ਼ਨ ਦੇ ਇਸ ਜੋ ਹੋ ਰਿਹਾ ਏ, ਇਹਨੂੰ ਕਿਹੜੀ ਨਜ਼ਰੀਏ ਨਾਲ ਦੇਖਦੇ, camp, blood donation camp?
ਗੱਲ ਹੈ ਜੀ, ਜਿੱਥੋਂ ਤੱਕ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਇਹਨਾਂ ਦੇ ਮੁਖੀ ਸਾਹਿਬ ਨੇ ਜਿਹੜਾ ਇੱਕ ਨਾਅਰਾ ਦਿੱਤਾ ਸੀ ਕਿ ਖੂਨ ਜਿਹੜਾ ਉਹ ਨਾਲੀਆਂ 'ਚ ਨਹੀਂ ਵਗਣਾ ਚਾਹੀਦਾ, ਉਹ ਨਾੜੀਆਂ 'ਚੋਂ ਵਗਣਾ ਚਾਹੀਦਾ, ਉਸ ਮਿਸ਼ਨ ਨੂੰ ਅੱਗੇ ਲੈ ਕੇ ਸੰਤ ਨਿਰੰਕਾਰੀ ਮਿਸ਼ਨ ਦੀਆਂ ਸਮੂਹ ਬ੍ਰਾਂਚਾਂ ਇਸ ਕਥਨ ਨੂੰ ਪੂਰਾ ਕਰ ਰਹੀਆਂ ਨੇ ਤੇ ਹਰ ਮਹੀਨੇ ਕਿਤੇ ਨਾ ਕਿਤੇ ਖੂਨਦਾਨ ਕੈਂਪ ਹਰ ਸੈਂਟਰ 'ਚ ਲਗਾ ਕੇ ਉਹਨਾਂ ਲੋੜਵੰਦਾਂ ਦੀ ਮਦਦ ਕਰ ਰਹੇ ਨੇ ਜਿਨ੍ਹਾਂ ਦੇ ਬੇਸਹਾਰੇ ਨੇ, ਜਿਹੜੇ ਜਾਂ ਕੋਈ ਰੋਡ ਸਾਈਡ ਐਕਸੀਡੈਂਟ ਦੇ ਵਿੱਚ ਜ਼ਖਮੀ ਹੁੰਦੇ ਨੇ, ਗਰਭਵਤੀ ਬੀਬੀਆਂ ਜਾਂ ਭਾਈ, ਕੈਂਸਰ ਦੇ ਮਰੀਜ਼, ਥੈਲਾਸੀਮੀਆ ਬਿਮਾਰੀ ਤੋਂ ਪੀੜਤ ਮਰੀਜ਼ ਅਤੇ ਨਾਲ ਹੀ ਪਿੰਗਲਵਾੜੇ ਦੇ ਉਹ ਮਰੀਜ਼ ਜਿਨ੍ਹਾਂ ਦਾ ਕੋਈ ਵਾਰਸ ਨਹੀਂ ਹੈ, ਉਹਨਾਂ ਦੀ ਮੰਗ ਨੂੰ ਪੂਰਾ ਕਰ ਰਹੇ ਨੇ।
Thank you doctor.
Rani.
Veera Rani ji, ਕਦੋਂ ਤੋਂ ਖੂਨਦਾਨ ਕਰ ਰਹੇ ਹੋ ਤੁਸੀਂ?
ਹਾਂਜੀ, ਇੱਕ ਵਾਰੀ ਤਰਨ ਤਾਰਨ ਖੂਨ ਦਿੱਤਾ ਸੀ, ਇੱਕ ਵਾਰੀ ਹੁਣ ਇੱਥੇ ਗੋਇੰਦਵਾਲ ਸਾਹਿਬ ਦੇ ਰਹੇ ਖੂਨ।
ਅੱਛਾ, ਅਕਸਰ ਲੋਕ ਸੋਚਦੇ ਨੇ ਕਿ ਖੂਨ ਦੇਣ ਨਾਲ ਬੰਦਾ ਕਮਜ਼ੋਰ ਹੋ ਜਾਂਦਾ, ਇਦਾਂ ਦਾ ਕੁਝ ਤੁਹਾਡੇ ਮਨ 'ਚ ਅਹਿਸਾਸ?
ਨਹੀਂ ਨਹੀਂ, ਕਮਜ਼ੋਰ ਨਹੀਂ, ਸੱਚੇ ਪਾਤਸ਼ਾਹ ਹੋਰ ਸ਼ਕਤੀਆਂ ਦੇ ਦਿੰਦਾ ਹੈ।
ਅੱਛਾ ਜੀ,
ਹੋਰ ਸ਼ਕਤੀ ਮਿਲਦੀ ਹੈ ਇਸ ਨਾਲ।
ਠੀਕ। ਭਾਈ ਸਾਹਿਬ ਜੀ, ਕੀ ਨਾਮ ਆ ਆਪ ਜੀ ਦਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ।
ਰਜੇਸ਼ ਕੁਮਾਰ ਜੀ, ਤੁਸੀਂ ਖੂਨਦਾਨ ਕਰ ਰਹੇ ਹੋ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਕਿ?
ਬਹੁਤ ਸੋਹਣਾ ਮਹਿਸੂਸ ਹੋ ਰਿਹਾ ਜੀ, ਬਹੁਤ ਵਧੀਆ ਮਹਿਸੂਸ ਹੋ ਰਿਹਾ। ਅਸੀਂ ਤਾਂ ਲਗਭਗ ਇੱਕ ਸਾਲ ਵਿੱਚ 2 ਜਾਂ 3 ਵਾਰੀ ਬਲੱਡ ਡੋਨੇਟ ਕਰਦੇ ਹੀ ਰਹਿੰਦੇ ਹਾਂ ਜੀ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦਾ ਫਰਮਾਨ ਸੀ, ਆਦੇਸ਼ ਸੀ ਕਿ ਜਿਹੜਾ ਖੂਨ ਹੈ ਇਹ ਨਾਲੀਆਂ ਵਿੱਚ ਨਹੀਂ, ਇਨਸਾਨੀ ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਇਸ ਸੰਦੇਸ਼ ਨੂੰ ਪੂਰਾ ਸਮਸਤ ਨਿਰੰਕਾਰੀ ਮਿਸ਼ਨ ਅੱਗੇ ਲੈ ਕੇ ਜਾ ਰਿਹਾ ਹੈ ਔਰ ਅੱਗੇ ਤੋਂ ਵੀ ਇਹ ਜਿਹੜੀਆਂ ਸੇਵਾਵਾਂ ਆ, ਇਹ ਨਿਭਾਉਂਦੇ ਰਵਾਂਗੇ ਜੀ। ਇਹ ਸਤਿਗੁਰ ਦਾ ਦਿੱਤਾ ਹੋਇਆ ਜੀਵਨ ਹੈ, ਇਸ ਨੂੰ ਮਾਨਵਤਾ ਦੇ ਭਲਾਈ ਵਾਸਤੇ ਲਗਾਇਆ ਹੈ ਔਰ ਤਾ ਉਮਰ ਲਗਾਉਂਦੇ ਰਵਾਂਗੇ।
ਭਾਈ ਸਾਹਿਬ ਜੀ, ਜਿਹੜਾ ਕੈਂਪ ਲਗਾਇਆ ਗਿਆ, ਕਿਹਨਾਂ ਵੱਲੋਂ ਲਗਾਇਆ ਗਿਆ ਜੀ?
ਅੱਜ ਦਾ ਇਹ ਬਲੱਡ ਡੋਨੇਸ਼ਨ ਕੈਂਪ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਇਹ ਗੋਇੰਦਵਾਲ ਸਾਹਿਬ ਬ੍ਰਾਂਚ ਵਿਖੇ ਲਗਾਇਆ ਗਿਆ, ਜਿਸ ਵਿੱਚ 365 ਡੋਨਰ ਨੇ ਬਲੱਡ ਡੋਨੇਟ ਕੀਤਾ। ਇਹਨਾਂ ਕੈਂਪਾਂ ਦੀ ਸ਼ੁਰੂਆਤ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਨੇ 1986 ਵਿੱਚ ਆਪਣਾ ਖੂਨਦਾਨ ਕਰਕੇ ਕੀਤੀ, ਤਾਂ ਅੱਜ ਦੇ ਸਤਿਗੁਰੂ ਮਾਤਾ ਸੁਦੀਕਸ਼ਾ ਸੁਰਿੰਦਰ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਇਹ ਸਿਲਸਿਲਾ ਲਗਾਤਾਰ ਮਾਨਵਤਾ ਦੀ ਭਲਾਈ ਵਾਸਤੇ ਅੱਗੇ ਵਧਦਾ ਜਾ ਰਿਹਾ ਹੈ।
ਸਰਪੰਚ ਸਾਹਿਬ, ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਨਿਰੰਕਾਰੀ ਮਿਸ਼ਨ ਵੱਲੋਂ, ਤੁਸੀਂ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਇਹ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਜੀ, ਬੜਾ ਵਧੀਆ ਉਪਰਾਲਾ ਜੀ। ਇਹਦੀ ਜਿਹੜੀ ਆ ਦੇਣ ਇਹਨਾਂ ਦੀ ਸੰਤ ਨਿਰੰਕਾਰੀ ਮਿਸ਼ਨ ਦੀ ਬਹੁਤ ਵਧੀਆ ਦੇਣ ਹੈ ਜੀ। ਇਲਾਕੇ ਨੂੰ ਵੀ ਅਤੇ ਸਾਰੇ ਏਰੀਏ ਨੂੰ ਬਹੁਤ ਵਧੀਆ ਦੇਣ ਹੈ ਜੀ। ਇਹ ਗਰੀਬਾਂ ਨੂੰ, ਆਮ ਜਿਹੜੇ ਲੋਕਾਂ ਨੂੰ ਜਿੱਦਾਂ ਖੂਨ ਨਹੀਂ ਮਿਲਦਾ, ਇਹ ਇਹਨਾਂ ਦੀ ਜਿੱਦਾਂ ਸਹਾਇਤਾ ਕਰਦੇ ਆ ਗਰੀਬਾਂ ਨੂੰ, ਇਹਨਾਂ ਦਾ ਬਹੁਤ ਫਾਇਦਾ ਹੋ ਸਕਦਾ ਜੀ।
ਹਾਂਜੀ, ਸੰਤ ਨਿਰੰਕਾਰੀ ਮਿਸ਼ਨ ਵਿੱਚ ਆਪ ਜੀ ਆਏ ਹੋ, ਆਪ ਜੀ ਨੂੰ ਕਿੱਦਾਂ ਦਾ ਲੱਗ ਰਿਹਾ ਇੱਥੇ ਆਣ ਕੇ, ਕਿੱਦਾਂ ਦਾ ਮਾਹੌਲ ਲੱਗ ਰਿਹਾ?
ਮੈਨੂੰ ਅੱਜ ਨਿਰੰਕਾਰੀ ਮਿਸ਼ਨ ਵੱਲੋਂ ਇੱਥੇ ਬਲੱਡ ਡੋਨੇਸ਼ਨ ਕੈਂਪ ਦੇ ਦੌਰਾਨ ਜਿਹੜਾ ਆ ਮੈਨੂੰ ਬੁਲਾਇਆ ਗਿਆ। ਮੈਂ ਇਸ ਇਲਾਕੇ ਦੇ ਵਿੱਚ ਥਾਣਾ ਗੋਇੰਦਵਾਲ ਸਾਹਿਬ ਦੇ ਬਤੌਰ ਮੁੱਖ ਅਫਸਰ ਤੈਨਾਤ ਹਾਂ ਤੇ ਇਹ ਇੱਕ ਜਿਹੜਾ ਆ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਆ, ਜਿਹੜਾ ਕਿ the mixing the religion for the welfare of humanity. And basically, blood donation is a donation, wonderful donation that everybody should contribute for the sake of humanity. And the religious institutions such as Nirankaris, they are moving forward, they are going forward for these types of blood donation camps, which is very helpful for the creation of healthy and healthy society. And most of the people should contribute it. And I think this camp is very successful. Everybody tries to contribute it from its heart and tries to maximize this.
Thank you very much.